ਐਨਜੀਓ ਮਾਡਲ 74 ਵਿੱਦਿਅਕ ਭਲਾਈ ਸੋਸਾਇਟੀ ਨੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸ਼ੁਰੂ ਕੀਤੇ ਵੇਕ ਅਪ ਲੁਧਿਆਣਾ ਪ੍ਰੋਜੈਕਟ ਤਹਿਤ ਮੌਨਸੂਨ ਸੀਜ਼ਨ ਦੌਰਾਨ ਜੰਗਲਾਤ ਖੇਤਰ ਨੂੰ ਵਧਾਉਣ ਲਈ 11 ਲੱਖ ਬੂਟੇ ਲਗਾਉਣ ਦੀ ਮੁਹਿੰਮ ਵਿੱਚ ਸਵੈ ਇੱਛਾ ਨਾਲ ਹਿੱਸਾ ਲਿਆ। ਅੱਜ ਠਾਕੁਰ ਕਾਲੋਨੀ ਪੱਖੋਵਾਲ ਰੋਡ ਦੀਆਂ ਮੁੱਖ ਸੜਕਾਂ ਤੇ 300 ਦੇ ਕਰੀਬ ਬੂਟੇ ਲਗਾਏ। ਸੋਸਾਇਟੀ ਦੇ ਪ੍ਰੈਸ ਸਕੱਤਰ ਜੀ.ਐਸ. ਚਾਵਲਾ ਨੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸ਼ੁਰੂ ਕੀਤੀ ਮੁਹਿੰਮ ਤਹਿਤ ਸੋਸਾਇਟੀ ਵੱਲੋਂ ਸਕੂਲਾਂ ਅਤੇ ਕਾਲਜਾਂ ਦੇ ਵਿਦਿਆਰਥੀਆਂ ਨੂੰ ਵੀ ਪੌਦੇ ਲਗਾਉਣ ਦੀ ਮੁਹਿੰਮ ਵਿੱਚ ਸ਼ਾਮਲ ਕਰਨ ਲਈ ਯਤਨ ਕੀਤੇ ਜਾਣਗੇ। ਉਹਨਾਂ ਦੱਸਿਆ ਕਿ ਸੋਸਾਇਟੀ ਵੱਲੋਂ ਆਉਣ ਵਾਲੇ ਬਾਲ ਦਿਵਸ ਤੇ ਇਸ ਮੁਹਿੰਮ ਦੇ ਸਹਿਯੋਗੀਆਂ ਨੂੰ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਮਾਪਿਆਂ ਨੂੰ ਵੀ ਸਲਾਹ ਦਿੱਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਆਪਣੇ ਜਨਮ ਦਿਨ ਤੇ ਘੱਟੋ-ਘੱਟ ਇੱਕ ਬੂਟਾ ਜ਼ਰੂਰ ਲਗਾਉਣ ਲਈ ਪ੍ਰੇਰਿਤ ਕਰਨ। ਇਸ ਤੋਂ ਇਲਾਵਾ ਸਾਰੇ ਕ੍ਰਿਕਟ ਪ੍ਰੇਮੀਆਂ ਨੂੰ ਵੀ ਵਿਸ਼ਵ ਕੱਪ ਜੇਤੂ ਟੀਮ ਦੇ ਆਪਣੇ ਮਨਪਸੰਦ ਕ੍ਰਿਕਟ ਖਿਡਾਰੀ ਦੇ ਨਾਂ ਤੇ ਇੱਕ ਇੱਕ ਬੂਟਾ ਲਗਾ ਕੇ ਆਪਣੇ ਆਲੇ ਦੁਆਲੇ ਨੂੰ ਖੂਬਸੂਰਤ ਬਣਾਉਣ ਅਤੇ ਵਾਤਾਵਰਣ ਦੀ ਸ਼ੁੱਧਤਾ ਲਈ ਯੋਗਦਾਨ ਪਾਉਣਾ ਚਾਹੀਦਾ ਹੈ। ਲੁਧਿਆਣਾ ਤੋਂ ਮੋਹਨ ਸਿੰਘ ਦੀ ਰਿਪੋਰਟ।
ਸਰ, ਇਸ ਤਰ੍ਹਾਂ ਹੈ ਕਿ ਮੇਰਾ ਨਾਮ GS Chawla ਹੈ, ਮੈਂ ਪ੍ਰੈਸ ਸੈਕਟਰੀ ਹਾਂ ਮਾਡਲ 74 ਐਜੂਕੇਸ਼ਨਲ ਵੈਲਫੇਅਰ ਸੁਸਾਇਟੀ ਦਾ। ਅਸੀਂ ਵਲੰਟਰੀਲੀ ਇੱਕ ਆਪਣੀ ਆਫਰ ਦਿੱਤੀ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕਿ ਜਿਹੜੀ ਤੁਹਾਡੀ ਮੁਹਿੰਮ ਚੱਲ ਰਹੀ ਹੈ, ਜਿਹਦੇ 'ਚ ਤੁਸੀਂ 11 ਲੱਖ ਬੂਟੇ ਲਗਾਉਣੇ ਹੈਗੇ ਆ, ਉਹਦੇ 'ਚ ਅਸੀਂ ਪਾਰਟੀਸਪੇਟ ਕਰਨਾ ਚਾਹੁੰਦੇ ਹਾਂ। ਔਰ ਉਹਨਾਂ ਨੇ ਸਾਡੀ ਗੱਲ ਮੰਨਣ ਤੋਂ ਬਾਅਦ ਸਾਨੂੰ 300 ਸੈਪਲਿੰਗ ਅੱਜ ਸਪਲਾਈ ਕੀਤੀਆਂ ਨੇ ਔਰ ਅਸੀਂ ਅੱਜ ਪਹਿਲੇ ਦਿਨ 300 ਸੈਪਲਿੰਗ ਜਿਹੜੀਆਂ ਠਾਕੁਰ ਕਲੋਨੀ ਦੀ ਜਿਹੜੀਆਂ ਸੜਕਾਂ ਹੈਗੀਆਂ, ਉਹਨਾਂ ਦੀ ਵੈਲਫੇਅਰ ਸੁਸਾਇਟੀ ਦੇ ਡਿਮਾਂਡ ਦੇ ਉੱਤੇ ਅੱਜ ਲਗਾ ਰਹੇ ਹੈਗੇ ਹਾਂ।
ਸਰ, ਕੀ ਕਹਿਣਾ ਚਾਹੋਗੇ, ਜਿਹੜਾ ਇਹ ਤੁਸੀਂ ਸਲੋਗਨ ਵੀ ਦਿੱਤਾ ਹੈ, ਇੱਕ ਨਾਅਰਾ ਵੀ ਦਿੱਤਾ ਹੈ, ਕੀ ਮਕਸਦ ਹੈ ਇਹਦੇ ਵਿੱਚ?
ਸਰ, ਇਹਦਾ ਮਕਸਦ ਇਹ ਹੈ ਕਿ ਲੋਕਾਂ ਨੂੰ ਮੋਟੀਵੇਟ ਕਰਨਾ ਹੈਗਾ ਕਿ ਜਿਹੜੀ ਗ੍ਰੀਨਰੀ ਹੈ ਬੜੀ ਇੰਪੋਰਟੈਂਟ ਹੈਗੀ ਹੈ ਤੇ ਹਰ ਇੱਕ ਬੰਦੇ ਨੂੰ ਆਪਣੇ ਬਰਥਡੇ ਦੇ ਉੱਪਰ ਇੱਕ ਸੈਪਲਿੰਗ ਜ਼ਰੂਰ ਲਗਾਉਣੀ ਚਾਹੀਦੀ ਹੈ। ਇਸ ਤੋਂ ਇਲਾਵਾ ਸਾਡੀ ਜਿਹੜੀ ਹੈ ਨੇਸ਼ਨ ਹੈ, ਇਹ ਕ੍ਰਿਕਟ ਲਵਿੰਗ ਨੇਸ਼ਨ ਹੈ। ਸਾਡੇ ਹੁਣੇ ਮੁੰਡਿਆਂ ਨੇ ਇੱਕ ਆਪਣਾ ਕ੍ਰਿਕਟ ਵਰਲਡ ਕੱਪ ਜਿੱਤਿਆ ਹੈਗਾ, ਉਹਨਾਂ ਦੇ ਆਨਰ ਦੇ ਵਿੱਚ ਘੱਟੋ ਘੱਟ ਹਰ ਇੱਕ ਕ੍ਰਿਕਟ ਲਵਰ ਨੂੰ ਇੱਕ ਸੈਪਲਿੰਗ ਜ਼ਰੂਰ ਲਗਾਉਣੀ ਚਾਹੀਦੀ ਹੈ।
DO ਵੱਲੋਂ ਵੀ ਤੁਹਾਨੂੰ ਕੋਈ ਲੈਟਰ?
ਹਾਂਜੀ, DO ਸਾਹਿਬ ਨੇ ਵੀ ਸਕੂਲ ਦੇ ਪ੍ਰਿੰਸੀਪਲਸ ਨੂੰ ਇੱਕ ਲੈਟਰ ਕੱਢ ਦਿੱਤੀ ਹੈ ਕਿ ਉਹ GS Chawla ਜੀ ਨੂੰ ਸਹਿਯੋਗ ਦਿੱਤਾ ਜਾਵੇ, ਸੋ that ਲੋਕਾਂ ਨੂੰ ਅਸੀਂ ਮੋਟੀਵੇਟ ਕਰਕੇ ਇਹ ਜ਼ਿਆਦਾ ਗ੍ਰੀਨਰੀ ਕਰ ਸਕੀਏ।
ਕੀ ਟਾਰਗੇਟ ਲੈ ਕੇ ਚੱਲੇ ਹੋ, ਕਿੰਨੇ ਬੂਟੇ ਲਾਉਣ ਦਾ?
ਸਰ, ਇਸ ਤਰ੍ਹਾਂ ਹੈ ਕਿ ਲੁਧਿਆਣਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਟਾਰਗੇਟ ਹੈਗਾ 11 ਲੱਖ ਬੂਟੇ ਲਗਾਉਣ ਦਾ। ਉਹਦੇ ਚੋਂ 1% ਸਾਡੀ ਸੁਸਾਇਟੀ ਵੱਲੋਂ 11,000 ਬੂਟੇ ਅਸੀਂ ਇਸ ਸੀਜ਼ਨ ਦੇ ਵਿੱਚ ਲਗਾਉਣ ਜਾ ਰਹੇ ਹਾਂ।
ਤੇ ਸਾਂਭ ਸੰਭਾਲ ਲਈ ਵੀ?
ਸਾਂਭ ਸੰਭਾਲ ਲਈ ਅਸੀਂ ਆਲਰੇਡੀ ਗਾਰਡਨਰ ਜਿਹੜੇ ਆ ਅਪਾਇੰਟ ਕਰ ਦਿੱਤੇ ਹੈਗੇ ਆ ਔਰ ਉਹਦੀ ਆਪ ਸੁਪਰਵਿਜ਼ਨ ਕੀਤੀ ਜਾਏਗੀ।
ਤੇ ਲੋਕਾਂ ਨੂੰ ਵੀ ਅਪੀਲ ਕਰੋਗੇ ਸਾਂਭ ਸੰਭਾਲ ਦੀ?
ਬਿਲਕੁਲ, ਲੋਕਾਂ ਨੂੰ ਅਪੀਲ ਕੀਤੀ ਹੈ ਔਰ we want ਕਿ 90% ਆਫ ਦੀ ਜਿਹੜੀ ਹੈ ਨਾ ਪਲਾਂਟੇਸ਼ਨ, ਇਹ ਸਕਸੈਸਫੁਲ ਹੋਣੀ ਚਾਹੀਦੀ ਹੈ।
ਯੰਗਸਟਰ ਨੂੰ ਕੀ ਅਪੀਲ ਹੋਊਗੀ?
ਯੰਗਸਟਰਸ ਨੂੰ ਇਹ ਅਪੀਲ ਹੈ ਕਿ ਗ੍ਰੀਨਰੀ ਜਿਹੜੀ ਹੈ ਬਹੁਤ ਇੰਪੋਰਟੈਂਟ ਹੈ, ਇਹ ਤੁਹਾਡੇ ਫਿਊਚਰ ਲਈ ਬੜੀ ਇੰਪੋਰਟੈਂਟ ਚੀਜ਼ ਹੈ, ਇਹਦੇ ਉੱਤੇ ਖਿਆਲ ਰੱਖਿਆ ਕਰੋ। Whenever you get a chance, you should plant sapling.
ਜਿਹੜੇ ਬੂਟੇ ਲਗਾਉਣੇ ਇੰਨੇ ਕੁ ਜ਼ਿਆਦਾ ਜ਼ਰੂਰੀ ਆ। ਆਪਾਂ ਇਸ ਵਾਰੀ ਗਰਮੀਆਂ 'ਚ ਦੇਖਿਆ ਵੀ ਟੈਂਪਰੇਚਰ ਕਿੰਨਾ ਰਾਈਜ਼ ਹੋਇਆ। ਸਾਡੀ ਜਨਰੇਸ਼ਨ ਵਾਸਤੇ, ਫਿਊਚਰ ਜਨਰੇਸ਼ਨ ਵਾਸਤੇ, ਸਾਡੇ ਬੱਚਿਆਂ ਵਾਸਤੇ ਅਗਰ ਅਸੀਂ ਪਲਾਂਟ ਜਾਂ ਟਰੀਜ਼ ਨਹੀਂ ਕਰਾਂਗੇ, ਪਲਾਂਟ ਜਾਂ ਬੂਟੇ ਨਹੀਂ ਉਗਾਵਾਂਗੇ, ਗ੍ਰੀਨਰੀ ਨਹੀਂ ਰਹੇਗੀ, ਤਾਂ ਫਿਰ ਆਉਣ ਵਾਲਾ ਜਿਹੜਾ ਫਿਊਚਰ ਹੈ ਉਹ ਬਹੁਤ ਮਾੜਾ ਹੈ ਜੀ ਸਾਡੇ ਕਮਿੰਗ ਜਨਰੇਸ਼ਨਸ ਲਈ, ਜਿਸ ਹਿਸਾਬ ਨਾਲ ਟੈਂਪਰੇਚਰ ਰਾਈਜ਼ ਹੋ ਰਿਹਾ ਹੈ, ਗਲੋਬਲ ਵਾਰਮਿੰਗ ਹੋ ਰਹੀ ਹੈ। ਤੇ ਮੇਰੀ ਸਾਰਿਆਂ ਨੂੰ ਅਪੀਲ ਹੈ, ਐਵਰੀ ਸਿੰਗਲ ਪਰਸਨ ਜਿਹਨੂੰ ਜਿੱਥੇ ਜਗ੍ਹਾ ਮਿਲੇ, ਜਿੰਨੇ ਵੱਧ ਤੋਂ ਵੱਧ ਲਾ ਸਕੇ ਬੂਟੇ ਲਾਉਣ ਤੇ ਅਸੀਂ ਆਪਣਾ ਆਲਾ ਦੁਆਲਾ ਐਨਵਾਇਰਮੈਂਟ, ਆਪਣੀ ਆਕਸੀਜਨ ਤੇ ਵਧੀਆ ਮਾਹੌਲ ਬਣਾਈਏ, ਚੰਗਾ ਸਾਹ ਲਈਏ ਤੇ ਚੰਗੇ ਆਪਣਾ ਆਉਣ ਵਾਲੇ ਸਮਾਂ ਸਾਡਾ ਚੰਗਾ ਸਭ ਦਾ ਰਹੇ।
ਸਰ, ਦੇਖਣ ਵਿੱਚ ਦੇਖਿਆ ਜਾ ਰਿਹਾ ਵੀ
ਪਲਾਂਟੇਸ਼ਨ ਬਹੁਤ ਜ਼ਿਆਦਾ ਹੁੰਦੀ ਹੈ, ਲੇਕਿਨ ਹੁੰਦੀ, ਉਹਦੇ ਬਾਰੇ ਤੁਸੀਂ ਕੀ?
ਸੰਭਾਲ ਨਹੀਂ ਹੁੰਦੀ ਉਹਨਾਂ ਦੀ।
ਉਹਦੇ ਬਾਰੇ ਇਹ ਹੈ ਜੀ ਕਿ ਕੋਸ਼ਿਸ਼ ਕਰਕੇ ਆਪਾਂ ਜੇ ਪਲਾਂਟੇਸ਼ਨ ਵਾਸਤੇ ਸਭ ਨੂੰ ਇਨਕਰੇਜ ਕਰ ਰਹੇ ਹਾਂ, ਤੇ ਆਪਾਂ ਸਭ ਨੂੰ ਇਹ ਵੀ ਦੱਸੀਏ ਵੀ ਆਪਾਂ ਇਕੱਲਾ ਬੂਟਾ ਨਹੀਂ ਲਾਣਾ, ਉਹਨੂੰ ਗਰੋ ਵੀ ਕਰਨਾ, ਉਹਦਾ ਧਿਆਨ ਵੀ ਰੱਖਣਾ। ਔਰ ਆਪਾਂ ਆਪਣੀ ਜਨਰੇਸ਼ਨ ਨੂੰ, ਆਉਣ ਵਾਲੇ ਬੱਚਿਆਂ ਨੂੰ ਆਪਣੇ ਘਰੇ ਜਦੋਂ ਇਹ ਸਭ ਜਾਣੂ ਕਰਾਵਾਂਗੇ ਵੀ ਰੁੱਖ ਲਾਉਣਾ ਕਿੰਨਾ ਕੁ ਜ਼ਿਆਦਾ ਜ਼ਰੂਰੀ ਹੈ, ਤੇ ਆਬਵੀਅਸਲੀ ਜੀ ਉਹਨਾਂ ਦੇ ਮਨ 'ਚ ਇੱਕ ਭਾਵਨਾ ਆਏਗੀ ਔਰ ਉਹ ਧਿਆਨ ਦੇਣਾ ਸ਼ੁਰੂ ਕਰਨਗੇ।